ਜਿਨ੍ਹਾਂ ਵਿਆਹਾਂ ਦੇ ਵਿੱਚ, ਜਿਨ੍ਹਾਂ ਮੈਰਿਜਸ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹ ਬੰਦਿਆਂ ਨੂੰ ਆਪਣੇ ਆਪ ਤੋਂ ਜ਼ਿਆਦਾ ਇੱਜ਼ਤ ਤੇ ਪਿਆਰ ਦਿੰਦੀਆਂ ਨੇ, ਤੁਹਾਨੂੰ ਪਤਾ ਉਹ ਵਿਆਹ, they are never successful marriages. ਭਾਵੇਂ ਉਹਦੇ ਵਿੱਚ ਜਨਾਨੀ ਨੂੰ ਅਬਿਊਜ਼ ਮਿਲੇ, ਭਾਵੇਂ ਉਹਦੇ ਵਿੱਚ ਬੰਦਾ ਚੀਟ ਕਰੇ, ਭਾਵੇਂ ਉਹਦੇ ਵਿੱਚ ਜਿਹੜਾ ਬੰਦਾ ਹੈਗਾ ਆ ਉਹ ਛੱਡ ਕੇ ਚੱਲ ਜਾਵੇ, ਭਾਵੇਂ ਕੁਝ ਵੀ ਹੋ ਜਾਵੇ, ਉਹ ਵਿਆਹ ਸਕਸੈਸਫੁਲ ਨਹੀਂ ਹੁੰਦੇ ਕਦੇ ਵੀ। ਵਿਆਹ ਸਕਸੈਸਫੁਲ ਉਹ ਹੁੰਦੇ ਨੇ ਜਿਹਦੇ ਵਿੱਚ ਜਿਹੜੀ ਔਰਤ ਹੈਗੀ ਹੈ ਉਹ ਘੱਟ ਪਿਆਰ ਕਰਦੀ ਹੈ ਤੇ ਬੰਦਾ ਉਹਨੂੰ ਜ਼ਿਆਦਾ ਪਿਆਰ ਕਰਦਾ। ਚੈੱਕ ਕਰਕੇ ਦੇਖ ਲਓ ਜਿੱਥੇ ਵੀ ਜਾ ਕੇ ਕਰਨਾ। ਜਿੱਥੇ ਜਿਹੜੀ ਔਰਤ ਹੈਗੀ ਹੈ ਉਹ ਜ਼ਿਆਦਾ ਕਰਨ ਲੱਗ ਪਈ, ਉਹ ਵਿਆਹ ਖਰਾਬ ਹੋਊਗਾ। So female has to make sure ਕਿ ਉਹ ਆਪਦੀ ਇੱਜ਼ਤ ਕਰੇ, ਆਪਣੇ ਆਪ ਨੂੰ ਉਹ ਜਗ੍ਹਾ ਦੇਵੇ ਜਿਹੜੀ ਉਹਨੇ ਦੇਣੀ ਹੈਗੀ ਹੈ। ਜੇ ਉਹ ਆਪਣੇ ਆਪ ਨੂੰ ਜਗ੍ਹਾ ਨਹੀਂ ਦਿੰਦੀ, ਉਹ ਆਪਣਾ ਵਿਆਹ ਖਰਾਬ ਕਰਦੀ ਪਈ ਹੈ। ਅਜ਼ਮਾ ਕੇ ਦੇਖ ਲਓ। ਓਕੇ, ਚੇਤੇ ਰੱਖਿਓ, ਹਮੇਸ਼ਾ ਹਮੇਸ਼ਾ ਚੇਤੇ ਰੱਖਿਓ। ਕਿਉਂ? ਜਿਹੜਾ ਬੰਦਾ ਹੈਗਾ ਆ ਉਹ ਉਸ ਵਾਸਤੇ ਬਣਿਆ ਹੀ ਨਹੀਂ ਹੋਇਆ, ਉਹ ਹਜ਼ਮ ਨਹੀਂ ਕਰ ਸਕਦਾ, ਉਹਦਾ ਹਾਜ਼ਮਾ ਨਹੀਂ ਹੈਗਾ, ਉਹਦਾ ਦਿਮਾਗ ਖਰਾਬ ਹੋ ਜਾਂਦਾ। ਉਹਨੂੰ ਲੱਗਦਾ ਉਹ ਪਤਾ ਨਹੀਂ ਕੀ ਸ਼ੈ ਆ ਗਿਆ, ਇਹ ਔਰਤ ਮੈਨੂੰ ਇੰਨਾ ਪਿਆਰ ਕਰਦੀ ਹੈ, ਜੇ ਇਹ ਮੈਨੂੰ ਇੰਨਾ ਪਿਆਰ ਕਰ ਸਕਦੀ ਹੈ ਤਾਂ ਫਿਰ ਹੋਰ ਔਰਤਾਂ ਤਾਂ ਮੈਨੂੰ ਪਤਾ ਨਹੀਂ ਕਿੰਨਾ ਪਿਆਰ ਕਰਨਗੀਆਂ। ਤੇ ਉਹ ਬਾਹਰ ਖੇਹ ਖਾਣ ਤੁਰ ਪੈਂਦਾ। ਤੁਸੀਂ ਕਿੰਨੇ ਕੇਸਿਸ ਦੇਖੇ ਹੋਏ ਆ, ਦੂਰ ਕੀ ਜਾਣਾ, ਐਸ਼ਵਰਿਆ ਰਾਏ ਦਾ ਉਹ ਡੰਮੂ ਜਿਹਾ ਜਿਹੜਾ ਹੈਗਾ ਉਹੀ ਦੇਖ ਲਓ, ਐਡੀ ਸੋਹਣੀ ਐਸ਼ਵਰਿਆ ਰਾਏ ਕਿੱਥੇ ਜਾ ਕੇ ਉਹ ਬੈਠਾ, ਜਾ ਕੇ ਦੇਖਿਓ ਜਰਾ। ਸੋ thank you ਪੁਨੀਤ, ਸ਼ੁਕਰਾਨੇ। ਆਪਣੀਆਂ ਕੁੜੀਆਂ ਨੂੰ, ਆਪਣੀਆਂ ਬੱਚੀਆਂ ਨੂੰ, ਆਪਣੀਆਂ ਭੈਣਾਂ ਨੂੰ ਕਿਰਪਾ ਕਰਕੇ, ਕਿਰਨ ਪਿਆਰੇ, ਅੱਜ ਇਹਦੇ ਵਿੱਚ ਰੀਲ ਬਣਾ ਕੇ ਨਾ ਇਹਦਾ ਪਲੀਜ਼ ਬਣਾਇਓ, ਆਲਰਾਈਟੀ। ਤੇ ਬਾਕੀ ਜਿਹੜੇ ਘਰ ਦੇ ਵਿੱਚ ਸਭ ਨੂੰ ਇਹ ਮਤ ਜ਼ਰੂਰ ਦਿਓ ਕਿ ਆਪਣੇ ਆਪ ਦੀ ਇੱਜ਼ਤ ਕਰੋ। ਰੀਜ਼ਨ ਬੀਇੰਗ, ਅਗਰ ਤੁਸੀਂ ਬੀਬੀਆਂ, ਔਰਤਾਂ, ਸ਼ਕਤੀ, ਮਾਂ ਸ਼ਕਤੀ, ਅਗਰ ਤੁਸੀਂ ਆਪਣੇ ਆਪ ਨੂੰ ਪਿਆਰ ਨਹੀਂ ਕਰਦੀਆਂ, ਆਪਣੇ ਆਪ ਨੂੰ ਇੱਜ਼ਤ ਨਹੀਂ ਦਿੰਦੀਆਂ, ਤੁਸੀਂ ਆਪ ਦਾ ਵਿਆਹ ਖਰਾਬ ਕਰੋਗੀਆਂ। ਕਿਉਂ? ਉਹ ਜਿਹੜਾ ਨਗੂਣਾ ਜਿਹਾ ਜਿਹੜਾ ਹੈਗਾ ਨਾ ਟੀਟਣਾ, ਉਹਨੇ ਗੰਦ ਪਾਉਣਾ ਹੀ ਪਾਉਣਾ। ਕਿਉਂ? ਜਿਹੜਾ ਅਸਲੀ ਜਿਹੜਾ ਮਰਦ ਹੈਗਾ ਆ, ਉਸ ਮਰਦ ਨੇ ਆਪੇ ਹੀ ਇਹ ਮੇਕ ਸ਼ੋਰ ਕਰਨਾ ਕਿ ਜਿਹੜੀ ਔਰਤ ਆ ਉਹ ਇੱਥੇ ਹੋਵੇ, ਕਿਉਂਕਿ ਜਿਹੜੀ ਔਰਤ ਹੈ ਜੇ ਉਹ ਰਾਣੀ ਹੋਊਗੀ ਤਾਂ ਮਰਦ ਉਹ ਰਾਜਾ ਹੋਊਗਾ। ਪਰ ਜਿਹੜੀ ਔਰਤ ਅਗਰ ਮਰਦ ਨੂੰ ਆਹ ਥਾਂ ਦੇ ਦਿੰਦੀ ਹੈ ਤੇ ਜਿਹੜਾ ਆਹ ਮਰਦ ਹੈ ਉਹਨੇ ਇਹਨੂੰ ਕਦੇ ਰਾਣੀ ਨਹੀਂ ਬਣਾਉਣਾ, ਉਹਨੇ ਇਹਨੂੰ ਹਮੇਸ਼ਾ ਦਾਸੀ ਬਣਾਉਣਾ ਹੈ।
ਜੀ। ਓਕੇ, ਸੋ ਪਰ ਜਿਹੜਾ ਮਰਦ ਹੈਗਾ ਆ, thank you Harbans ਜੀ, ਜਿਹੜਾ ਮਰਦ ਆ ਉਹਨੇ ਹਮੇਸ਼ਾ ਇਦਾਂ ਰੱਖਣਾ। ਔਰ ਆਪਾਂ ਕਿੰਨੀਆਂ ਇਹਦੇ ਵਿੱਚ ਗੱਲਾਂ ਸੁਣਦੇ ਹੁੰਦੇ ਆ, ਕਿੰਨੇ ਚ ਬੰਦੇ ਆਉਂਦੇ ਜਿਹੜੇ ਆਪਣੀਆਂ ਵਾਈਫਸ ਦੀ ਆ ਕੇ ਇਦਾਂ ਗੱਲ ਕਰ ਦਿੰਦੇ ਕਿ you know what, I'm so happy ਕਿ ਉਹ ਹੁਣ ਆਪਣੇ ਨੂੰ ਪਿਆਰ ਕਰਦੀ ਪਈ ਹੈ ਤੇ ਉਹ ਆਪਣੇ ਤੇ ਟੇਕ ਕੇਅਰ ਕਰਦੀ ਹੈ, ਮੈਂ ਵੀ ਇਹੀ ਚਾਹੁੰਦਾ ਸੀ। ਜਦੋਂ ਮੈਂ ਇਹ ਗੱਲ ਸੁਣਦੀ ਹੁੰਦੀ ਹਾਂ, ਜਿਹੜੇ ਇੱਥੇ ਵੀਰ ਆ ਕੇ ਗੱਲ ਕਰਦੇ ਨੇ, ਇੰਨੀ ਖੁਸ਼ੀ ਹੁੰਦੀ ਹੈ ਨਾ ਉਸ ਵੇਲੇ, ਪਤਾ ਲੱਗਦਾ ਵੀ ਯਾਰ ਸਾਡੇ ਸਮਾਜ ਦੇ ਵਿੱਚ ਚੰਗੇ ਮਰਦ ਹੈਗੇ ਨੇ। ਹਾਂ, ਸਾਨੂੰ ਪਤਾ ਹੈ ਸਾਡੇ ਕੋਲ ਇੱਥੇ ਵੀ, ਸਾਡੇ ਕੋਲ ਲਾਈਵ 'ਚ ਵੀ ਹੈਗੇ ਨੇ, ਸਾਡੇ ਵੀਰ ਹੈਗੇ ਨੇ, ਐਬਸੋਲੂਟਲੀ ਹੈਗੇ ਨੇ, ਉਹ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਤੇ ਉਹਨਾਂ ਸਭ ਵੀਰਾਂ ਨੂੰ ਇਹ ਪਤਾ ਵੀ ਹੈਗਾ ਆ ਤੇ ਉਹ ਆਪਣੀਆਂ ਜਿਹੜੀ ਉਹਨਾਂ ਦੀ ਸ਼ਕਤੀ ਉਹਨਾਂ ਦੇ ਘਰੇ ਹੈਗੀ ਆ, ਉਹਦੀ ਉਨੀ ਇੱਜ਼ਤ ਵੀ ਕਰਦੇ ਨੇ। ਪਰ ਵੀ ਗੋਟਾ ਮੇਕ ਸ਼ੋਰ ਕਿ ਜਿਹੜੀ ਸਾਡੀ ਅਗਲੀ ਪੀੜ੍ਹੀ ਹੈਗੀ ਹੈ, ਸਾਡੀਆਂ ਬੱਚੀਆਂ ਨੂੰ ਇਹ ਪਤਾ ਹੋਵੇ। ਔਰ ਤੁਸੀਂ ਇਹ ਦੇਖੋ, ਜਿਹੜੇ ਆਹ ਮੁੰਡੇ ਹੈਗੇ ਨੇ, ਮਾਂ ਦੇ ਮੁੰਡੇ ਜਿਹੜੇ ਹੁੰਦੇ ਨੇ, ਡੈਮ it special, ਜਦੋਂ ਉਹ ਆਪਣੀਆਂ ਵਾਈਫਸ ਦੀ ਕੇਅਰ ਕਰਦੇ ਨੇ, ਉਹ ਤਾਂ ਚਲੋ ਕੇਅਰ ਕਰਦੇ ਨੇ ਵਿਆਹ ਤੋਂ ਬਾਅਦ ਸਿਰਫ ਸੈਕਸ ਦੇ ਵਾਸਤੇ, ਜਿਹਨਾਂ ਦੀ ਮਾਵਾਂ ਨੇ ਜੈਲਸ ਜੀਆਂ ਪੁੱਠੀ ਮੱਤ ਵਾਲੀਆਂ, ਉਹ ਉਦੋਂ ਹੀ ਆਪਣੇ ਮੁੰਡਿਆਂ ਨੂੰ ਪੁੱਠੀ ਮੱਤ ਦੇਣ ਲੱਗ ਪੈਂਦੀਆਂ, ਇੰਨਾ ਨਾ ਸਿਰ ਤੇ ਚੜਾ, ਇਹ ਏਦਾਂ ਕਰੂਗੀ, ਓਦਾਂ ਕਰੂਗੀ। ਪਹਿਲਾਂ ਉਹਦੇ ਰਿਸ਼ਤੇ 'ਚ ਫਿੱਕ ਪਾ ਦਿੰਦੀ ਹੈ। ਫਿਰ ਜਿਹੜੀ ਕੁੜੀਆਂ ਹੈਗੀਆਂ ਨੇ, ਉਹ ਜਿਉਂ ਆਪਦੇ ਜਿਹਨੂੰ ਕਹੀਏ ਨਾ, ਸੌਰੀ ਟੂ ਸੇ, ਪਰ ਢੂਏ ਤੱਕ ਜ਼ੋਰ ਲਾਉਂਦੀਆਂ ਕਿ ਮੈਂ ਇਹਨੂੰ ਕਿੱਦਾਂ ਖੁਸ਼ ਕਰਾਂ ਹੁਣ। ਉਹਨੂੰ ਇਹ ਨਹੀਂ ਪਤਾ ਕਿ ਜਿਹੜਾ ਮਾਂ ਦਾ ਮੁੰਡੂ ਹੈ, ਇਹਨੂੰ ਕੋਈ ਖੁਸ਼ ਕਰ ਹੀ ਨਹੀਂ ਸਕਦਾ। Think about that. ਤੁਸੀਂ ਬੰਦੇ ਨੂੰ ਤਾਂ ਖੁਸ਼ ਕਰ ਲਓਗੇ, ਤੁਸੀਂ ਇਨਸਾਨ ਨੂੰ ਤਾਂ ਖੁਸ਼ ਕਰ ਲਓਗੇ, ਜਿਹੜਾ ਮਾਂ ਦਾ ਮੁੰਡੂ ਹੈ ਇਹਨੂੰ ਕਿੱਦਾਂ ਖੁਸ਼ ਕਰੋਗੇ? ਉਹਨੂੰ ਤਾਂ ਰੱਬ ਨਹੀਂ ਖੁਸ਼ ਕਰ ਸਕਦਾ, ਨਾ ਉਹਨੂੰ ਨਾ ਉਹਦੀ ਮਾਂ ਨੂੰ। ਇਹ ਦੋਨੋਂ ਐਸੇ ਜੀਵ ਨੇ ਜਿਨ੍ਹਾਂ ਨੂੰ ਕੋਈ ਨਹੀਂ ਖੁਸ਼ ਕਰ ਸਕਦਾ। ਇਹਨਾਂ ਨੇ ਸਾਰੀ ਉਮਰ ਸਿਰਫ ਤੇ ਸਿਰਫ ਇੱਕ ਦੂਜੇ ਦੇ ਕੰਨ 'ਚ ਬਹਿ ਕੇ ਉਹੀ ਮੁਤਰ ਮੁਤਰ ਲੁੱਤਰ ਲੁੱਤਰ ਕਰਨੀ ਹੈ, ਲੋਕਾਂ ਨੂੰ ਮਾੜਾ ਬੋਲਣਾ ਹੈ, ਖੀ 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 ਕਰਨੀ ਹੈ, ਬਸ ਸੇਮ ਗੱਲਾਂ ਦੇ ਉੱਤੇ ਸੇਮ ਗੱਲਾਂ ਤੇ ਹੱਸੀ ਜਾਣਾ, ਸੇਮ ਗੱਲਾਂ ਤੇ ਦੰਦ ਕੱਢੀ।